ਅਕਸਰ ਤੁਸੀਂ ਦੇਖਿਆ ਕਿ ਜਦੋਂ ਆਪਾਂ ਸਿਰਾਂ ਦੇ ਵਾਲ ਵਾਹੁਣੇ ਆ ਨਾ, ਜਿਹੜੇ ਆਪਣੇ ਕੇਸ ਨੇ, ਆਪਾਂ ਇਹਨਾਂ ਨੂੰ ਵਾਹੁਣੇ ਆ, ਤਾਂ ਕੰਘੇ ਦੇ ਵਿੱਚ ਕਾਫੀ ਕਾਫੀ ਵਾਲ ਟੁੱਟ ਕੇ ਆ ਜਾਂਦੇ ਨੇ। ਤੇ ਅਕਸਰ ਪਿੰਡਾਂ ਦੇ ਵਿੱਚ ਨਾ, ਸ਼ਹਿਰਾਂ ਦੇ ਵਿੱਚ ਵਾਲ ਖਰੀਦਣ ਵਾਲੇ ਆਉਂਦੇ ਆ ਤੇ ਆਪਾਂ ਨਾ ਚਾਈਂ ਚਾਈਂ ਖੁਸ਼ੀ ਖੁਸ਼ੀ ਉਹਨਾਂ ਨੂੰ ਵੇਚਦੇ ਆ, ਉਹ ਤੋਂ ਕੋਈ ਪਲਾਸਟਿਕ ਦੇ ਬਰਤਨ ਜਾਂ ਕੁਝ ਵੀ ਛੋਟੀਆਂ ਮੋਟੀਆਂ ਚੀਜ਼ਾਂ ਇਦਾਂ ਦੀਆਂ ਲੈ ਲੈਂਦੇ ਆਗੇ। ਪਰ ਇਸ ਚੀਜ਼ ਦੇ ਨਾਲ ਤੁਹਾਨੂੰ ਪਤਾ ਵੀ ਤੁਹਾਡੇ ਘਰ ਦੇ ਵਿੱਚ ਕਿੰਨਾ ਨੁਕਸਾਨ ਹੋ ਸਕਦਾ ਹੈ। ਜਿਹੜੀਆਂ ਭੈਣਾਂ ਤੇ ਭਰਾ ਇਸ ਚੀਜ਼ ਨੂੰ ਕਰਦੇ ਆ ਨਾ, ਉਹ ਅੱਜ ਤੋਂ ਹੀ ਸਾਵਧਾਨ ਹੋ ਜਾਓ, ਕਿਉਂਕਿ ਜਿਹੜੀ ਆਪਣੇ ਵਾਲ ਨੇ ਨਾ, ਇਹ ਆਪਣੇ ਸਰੀਰ ਦੀ ਸਾਰੇ ਦੀ ਇੱਕ ਪੋਜ਼ਿਟਿਵ ਐਨਰਜੀ ਨੇ। ਪਿਛਲੇ ਸਮੇਂ ਦੇ ਵਿੱਚ ਅਕਸਰ ਤੁਸੀਂ ਦੇਖਿਆ ਹੀ ਹੈ, ਸਾਰੇ ਭੈਣ ਭਰਾਵਾਂ ਨੇ ਕਿ ਲੜਕਿਆਂ ਦੇ ਜੂੜੇ ਰੱਖੇ ਹੁੰਦੇ ਸੀ ਤੇ ਲੜਕੀਆਂ ਦੇ ਗੁੱਤਾਂ ਕਰੀਆਂ ਹੁੰਦੀਆਂ ਸੀਗੀਆਂ। ਬਹੁਤ ਸਿਆਣੇ ਬੱਚੇ ਹੁੰਦੇ ਸੀ। ਹਰ ਇੱਕ ਪਰਿਵਾਰ ਦੇ ਵਿੱਚ ਧੀਆਂ ਹੁੰਦੀਆਂ ਸੀ ਚਾਹੇ ਪੁੱਤ ਹੁੰਦੇ ਸੀ, ਕੋਈ ਹਜ਼ਾਰਾਂ ਚੋਂ ਇੱਕ ਹੁੰਦਾ ਸੀ ਜਿਹੜਾ ਕਿ ਵਿਗੜ ਜਾਂਦਾ ਹੁੰਦਾ ਸੀਗਾ, ਉਹ ਵੀ ਆਪਣੇ ਮਾਂ-ਬਾਪ ਤੋਂ ਬਹੁਤ ਡਰਦਾ ਹੁੰਦਾ ਸੀ। ਪਰ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਉਹ ਬਿਲਕੁਲ ਨਹੀਂ ਡਰਦੇ। ਨਾ ਤਾਂ ਕਹਿੰਦੇ ਹੁੰਦੇ ਨੇ ਮਾਂ-ਬਾਪਾਂ ਦੇ ਵੀ ਇਹੀ ਕੰਮ ਨੇ ਤੇ ਬੱਚਿਆਂ ਦੇ ਵੀ ਇਹੀ ਕੰਮ ਨੇਗੇ। ਸਭ ਤੋਂ ਮੇਨ ਗੱਲ, ਅੱਜ ਕੱਲ੍ਹ ਬੱਚਿਆਂ ਦੀ ਤੇ ਵੱਡਿਆਂ ਦੀ ਬੁੱਧੀ ਭ੍ਰਿਸ਼ਟ ਹੋਣ ਦਾ ਮੇਨ ਕਾਰਨ ਇਹੀ ਹੈ ਕਿ ਵਾਲਾਂ ਦੀ ਕਟਿੰਗ ਕਰਨੀ। ਹਿੰਦੂ ਧਰਮ ਦੇ ਵਿੱਚ ਚਲੇ ਜਾਓ ਤੁਸੀਂ, ਮੁਸਲਿਮ ਧਰਮ ਦੇ ਵਿੱਚ ਚਲੇ ਜਾਓ, ਜਿਹੜੇ ਵੀ ਪੁਰਾਣੇ ਆਪਣੇ ਮਹਾਂਪੁਰਸ਼ ਹੋਏ ਨੇ, ਬ੍ਰਹਮ ਗਿਆਨੀ ਹੋਏ ਹੈਗੇ ਜਾਂ ਰਿਸ਼ੀ ਮੁਨੀ ਹੋਏ ਆ, ਉਹਨਾਂ ਦੇ ਸਾਰਿਆਂ ਦੇ ਸਿਰਾਂ ਤੇ ਵਾਲ ਨੇ। ਚਾਹੇ ਸ਼ਿਵਜੀ ਭਗਵਾਨ ਤੁਸੀਂ ਦੇਖੋ, ਕ੍ਰਿਸ਼ਨ ਭਗਵਾਨ ਜੀ ਨੂੰ ਦੇਖ ਲਓ ਤੁਸੀਂ, ਜਾਂ ਮੁਸਲਿਮ ਧਰਮ ਦੇ ਵਿੱਚ ਹੈ ਨਾ ਜਿੰਨੇ ਵੀ ਪੀਰ ਪੈਗੰਬਰ ਹੋਏ ਨੇ, ਉਹਨਾਂ ਦੇ ਸਿਰਾਂ ਤੇ ਵਾਲ। ਹੁਣ ਵੀ ਤੁਸੀਂ ਹੈ ਨਾ ਜਿਹੜੇ ਮਹਾਂਪੁਰਸ਼ ਹੋਏ ਨੇਗੇ ਅੱਜ ਕੱਲ੍ਹ, ਉਹਨਾਂ ਨੂੰ ਵੀ ਤੁਸੀਂ ਦੇਖੋ, ਹਿੰਦੂ ਧਰਮ ਦੇ ਵਿੱਚ ਵੀ ਜਿਹੜੇ ਹੈਗੇ ਨੇ, ਜਿਹੜੇ ਬ੍ਰਹਮ ਗਿਆਨੀ ਨੇ, ਉਹਨਾਂ ਦੇ ਸਾਰਿਆਂ ਦੇ ਵਾਲ ਰੱਖੇ ਹੋਏ ਨੇਗੇ। ਪਿੱਛੇ ਜੇ ਹੋ ਗਏ ਦੋ ਸਾਲ ਪਹਿਲਾਂ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਹੋਈ ਸੀਗੀ ਕਿ ਇੱਕ ਲੜਕੀ ਸੀਗੀ, ਰਸਤੇ ਦੇ ਵਿੱਚ ਜਾ ਰਹੀ ਸੀ। ਰਸਤੇ ਦੇ ਵਿੱਚ ਜਾਂਦੇ ਜਾਂਦੇ ਉਹਦਾ ਇੰਨਾ ਜ਼ਿਆਦਾ ਦਰਦ ਹੋਣ ਲੱਗਿਆ ਸਿਰ ਦੇ ਵਿੱਚ, ਤੇ ਜਦੋਂ ਉਹਨੂੰ ਉੱਥੋਂ ਉਹ ਡਿੱਗ ਪਈ ਬੇਹੋਸ਼ ਹੋ ਕੇ। ਜਦੋਂ ਉਹਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਉੱਥੇ ਡਾਕਟਰ ਵੀ ਦੇਖ ਕੇ ਹੈਰਾਨ ਹੋ ਗਏ ਜੋ ਉਹਦੇ ਨਾਲ ਕੌਤਕ ਬੀਤਿਆ ਸੀ। ਜਦੋਂ ਡਾਕਟਰਾਂ ਨੇ ਸਾਰੀ ਗੱਲ ਦੇਖੀ ਵੀ ਹੋਇਆ ਕੀ ਹੋਇਆ, ਕਿਵੇਂ ਕੀ ਗੱਲ ਹੋਈ, ਤਾਂ ਜਦੋਂ ਉਹਨਾਂ ਨੇ ਉਹਦੇ ਘਰਦਿਆਂ ਨੂੰ ਦੱਸਿਆ ਵੀ ਸਾਡੀ ਲਾਈਫ ਦੇ ਵਿੱਚ ਅਜਿਹਾ ਕੌਤਕ ਅਸੀਂ ਅੱਜ ਪਹਿਲੀ ਵਾਰੀ ਦੇਖਿਆ। ਉਹ ਇੱਕ ਗੁਰਸਿੱਖ ਬੀਬੀ ਸੀਗੀ, ਟੀਚਰ ਸੀਗੀ, ਤੇ ਕਹਿੰਦੇ ਵੀ ਉਹਨੇ ਨਾ ਇੱਕ ਦੋ ਦਿਨ ਪਹਿਲਾਂ ਆਪਦੇ ਜਿਹੜੇ ਸਿਰ ਦੇ ਵਾਲ ਸੀਗੇ ਉਹਨਾਂ ਨੂੰ ਇੱਕ ਭਾਈ ਨੂੰ ਵੇਚਿਆ ਸੀ। ਯਕੀਨ ਮੰਨਿਓ, ਉਹਦੇ ਅੰਦਰੋਂ ਨਾ ਕਹਿੰਦੇ ਡਾਕਟਰ ਕਹਿੰਦੇ ਵੀ ਜਿਹੜੇ ਵਾਲ ਸੀਗੇ ਨਾ ਆਪਣੇ ਸਿਰ ਦੀ ਅੰਦਰੋਂ ਚਮੜੀ ਆ, ਖੋਪੜੀ ਆਪਣੀ ਨਾ, ਉਹ ਕਹਿੰਦੇ ਅੰਦਰੋਂ ਨਾ ਇਦਾਂ ਜਿਵੇਂ ਵਿਆਈਆਂ ਫਟਦੀਆਂ ਹੁੰਦੀਆਂ ਨੇ ਨਾ, ਇਦਾਂ ਫਟ ਗਿਆ ਸੀ ਉਹਦਾ ਸਿਰ। ਇਹ ਸੱਚਾਈ ਹੈ, ਰੀਅਲ ਹੈ। ਥੋੜੇ ਕੁ ਦਿਨਾਂ ਚ ਟਾਈਮ ਦੀ, ਸਾਲ ਦੀ ਉਹ ਮੈਨੂੰ ਲੱਗਦਾ ਇਹ ਗੱਲ ਹੈਗੀ, ਕੋਈ ਜ਼ਿਆਦਾ ਲੰਬੀ ਵੀ ਨਹੀਂ ਹੈਗੀ। ਚਲੋ ਇਹ ਤਾਂ ਹੋ ਗਈ ਇੱਕ ਗੱਲ, ਪਰ ਜਿਹੜੇ ਵੀ ਸਿੱਖ ਧਰਮ ਦੇ ਵਿੱਚ ਨੇਗੇ ਉਹਨਾਂ ਵਾਸਤੇ ਤਾਂ ਇੱਕ ਬਹੁਤ ਹੀ ਵੱਡਾ ਮਹਾਪਾਪ ਹੈਗਾ, ਕਿਉਂਕਿ ਗੁਰੂ ਸਾਹਿਬ ਜੀ ਨੇ ਸਿਰਫ ਆਪਾਂ ਨੂੰ ਕੇਸਾਂ ਦੀ ਬੇਅਦਬੀ ਤੋਂ ਹੀ ਰੋਕਿਆ ਹੈ। ਔਰਤਾਂ ਕੋਈ ਨਸ਼ਾ ਤਾਂ ਨਹੀਂ ਕਰਦੀਆਂ ਹੈਗੀਆਂ, ਤੇ ਜਦੋਂ ਉਹ ਅੰਮ੍ਰਿਤ ਛਕਦੇ ਉਦੋਂ ਇਹੀ ਕਿਹਾ ਜਾਂਦਾ ਹੈਗਾ ਵੀ ਕੇਸਾਂ ਦੀ ਬੇਅਦਬੀ ਨਾ ਕਰੋ। ਅੱਜ ਕੱਲ੍ਹ ਬੱਚਿਆਂ ਦੀ ਜਿਹੜੀ ਦਿਮਾਗੀ ਸੰਤੁਲਨ ਵਿਗੜ ਚੁੱਕਿਆ, ਬੱਚੇ ਸੁਣਦੇ ਨਹੀਂ, ਆਪਾਂ ਕਹਿੰਦੇ ਵੀ ਬੱਚਿਆਂ ਦਾ ਦਿਮਾਗ ਹਿੱਲ ਗਿਆ, ਬੱਚੇ ਵਿਗੜ ਚੁੱਕੇ ਨੇ। ਮੇਨ ਕਾਰਨ ਇਹੀ ਚੀਜ਼ ਹੈਗੀ।
ਕਹਿੰਦੇ ਆਪਣੀ ਜਿਹੜੀ ਊਰਜਾ ਹੈ ਨਾ, ਜਦੋਂ ਆਪਾਂ ਵਾਲਾਂ ਦੀ ਕਟਿੰਗ ਕਰ ਦਿੰਦੇ ਹਾਂ ਤਾਂ ਆਪਣੀ ਜਿਹੜੀ ਊਰਜਾ ਨਾ, ਉਹ ਅੱਧੀ ਖਤਮ ਹੋ ਜਾਂਦੀ ਹੈ। ਇਸ ਚੀਜ਼ ਤੇ ਦੇਖੋ, ਕੋਈ ਤਤਕਰਾ ਵਿਤਕਰਾ ਕਰੀ ਚਲੋ, ਚਾਹੇ ਕੁਝ ਵੀ ਕਰੀ ਜਾਓ, ਜਿਹਨੇ ਮੰਨਣੀ ਆ ਉਹ ਮੰਨ ਲਓ, ਜਿਹਨੇ ਨਹੀਂ ਮੰਨਣੀ ਉਹ ਤੁਹਾਡੀ ਮਰਜ਼ੀ ਹੈ। ਇਹਦੇ ਵਿੱਚ ਮੈਂ ਕੁਝ ਨਹੀਂ ਕਰਨ ਚਾਹੁੰਦੀ। ਇੱਥੋਂ ਤੱਕ ਕਿ ਜਿਹੜੇ ਆ ਹੇਅਰ ਲਗਾਉਂਦੇ ਆ ਨਾ ਆਪਾਂ ਜਾ ਕੇ ਪਾਰਲਰਾਂ ਦੇ ਵਿੱਚ, ਆ ਪਿੱਛੇ ਜੇ ਅਮਰੀਕਾ ਦੀ ਸੀ ਗੱਲ, ਮੈਨੂੰ ਲੱਗਦਾ ਪੰਦਰਾਂ ਕੁ ਦਿਨਾਂ ਦੀ ਉਹ ਗੱਲ ਹੈਗੀ, ਇੱਕ ਲੜਕੀ ਦੇ ਨਾ ਸਿਰ ਦੇ ਵਿੱਚ ਐਡੇ ਐਡੇ ਜ਼ਖਮ ਹੋ ਗਏ ਤੇ ਵਿੱਚ ਨਾ ਕੀੜੇ ਚੱਲਣ ਲੱਗੇ। ਜਦੋਂ ਉਹਦੀ ਪਤਾ ਕੀਤਾ ਗਿਆ, ਡੀਐਨਏ ਟੈਸਟ ਕਰਵਾਇਆ ਗਿਆ, ਮਤਲਬ ਕਿ ਵੀ ਕੀ ਹੋਇਆ ਇਹ ਇੰਨਾ ਜ਼ਿਆਦਾ ਵੀ ਇਹਦੇ ਵਾਲਾਂ ਦੇ ਵਿੱਚ ਹੀ ਨਹੀਂ ਇਨਫੈਕਸ਼ਨ ਕਿਵੇਂ ਹੋ ਗਈ, ਤਾਂ ਉੱਥੋਂ ਪਤਾ ਲੱਗਿਆ ਵੀ ਜਿਹੜੇ ਉਹਨੇ ਵਾਲ ਲਗਵਾਏ ਸੀ, ਜਿਹੜੇ ਨਕਲੀ ਵਾਲ ਲਗਵਾਏ ਸੀ, ਉਦੋਂ ਉਹ ਨਾ ਕਿਸੇ ਮ੍ਰਿਤਕ ਬਾਡੀ ਦੇ ਵਾਲ ਸੀਗੇ। ਇਹ ਜਿਹੜਾ ਵਾਲਾਂ ਦਾ ਕਾਰੋਬਾਰ ਹੈ ਨਾ, ਬਹੁਤ ਉੱਚੇ ਪੱਧਰ ਤੇ ਚੱਲ ਰਿਹਾ ਹੈ। ਪਿੰਡਾਂ ਦੇ ਵਿੱਚੋਂ ਆਪਾਂ ਹਜ਼ਾਰ ਦੋ ਹਜ਼ਾਰ ਰੁਪਏ ਕਿਲੋ ਵੇਚਦੇ, ਮੰਨ ਕੇ ਕਹਿੰਦੇ ਰਹਿੰਦੇ ਆ ਵੀ ਲੈ ਦਿਓ ਨਾ, ਪਰ ਇਹ ਅੱਗੇ ਜਾ ਕੇ ਬਹੁਤ ਮਹਿੰਗੇ ਵਿਕਦੇ ਆ ਤੇ ਫਿਰ ਉਹੀ ਲਗਾਏ ਜਾਂਦੇ ਆ। ਇਹਦੇ ਨਾਲ ਜਿਹੜੀ ਕਿ ਅੱਜ ਕੱਲ੍ਹ ਸਕਿਨਾਂ ਦੇ ਵਿੱਚ ਕੈਂਸਰ ਹੋ ਰਿਹਾ ਹੈਗਾ, ਬਾਡੀ ਦੇ ਵਿੱਚ ਕੈਂਸਰ ਹੋ ਰਿਹਾ, ਬਾਡੀ ਦੇ ਵਿੱਚ ਪੇਨ ਹੁੰਦੀ ਹੈ, ਬਾਡੀ ਮਤਲਬ ਕਿ ਆਪਣੀ ਜਿਹੜੀ ਅੱਧੇ ਤੋਂ ਵੱਧ ਬਿਮਾਰੀਆਂ ਦਾ ਮੇਨ ਕਾਰਨ ਇਹੀ ਹੈ। ਦੇਖੋ, ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਹੋਣ ਲੱਗਿਆ ਵੀ ਹਾਂ ਤੁਸੀਂ ਉਹਨਾਂ ਨੂੰ ਵੇਚੋਗੇ। ਇਹ ਬਹੁਤ ਵੱਡੀ ਬੇਅਦਬੀ ਹੈ, ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਜਿਹੜਾ ਮੇਰਾ ਸਿੱਖ ਹੋਊਗਾ ਨਾ, ਅੰਮ੍ਰਿਤ ਛਕਿਆ ਹੋਊਗਾ, ਚਾਹੇ ਨਹੀਂ ਵੀ ਅੰਮ੍ਰਿਤ ਛਕਿਆ ਹੋਇਆ, ਪਰ ਜਦੋਂ ਉਹ ਭਵ ਸਾਗਰ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮੌਤ ਤੋਂ ਬਾਅਦ ਆਪਾਂ ਨੂੰ ਆਪਣੇ ਨਰਕ ਸਵਰਗ ਜਾਣਾ ਪੈਂਦਾ, ਆਪਾਂ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ, ਵੀ ਮੈਂ ਉਹਦੇ ਕੇਸਾਂ ਤੋਂ ਉਹਨੂੰ ਪਛਾਣ ਲੂੰਗਾ ਵੀ ਇਹ ਮੇਰਾ ਸਿੱਖ ਹੈਗਾ, ਮੈਂ ਉਸ ਨੂੰ ਉਸ ਨਰਕ ਦੇ ਵਿੱਚੋਂ ਉਹ ਸਿੱਖ ਕੇਸਾਂ ਤੋਂ ਫੜ ਕੇ ਬਾਹਰ ਕੱਢ ਲੂੰਗਾ। ਤਾਂ ਮੇਰੀ ਹੱਥ ਬੰਨ੍ਹ ਕੇ ਹੀ ਬੇਨਤੀ ਹੈਗੀ ਕਿ ਜਿਹੜੀ ਇਹ ਆਪਾਂ ਵਾਲਾਂ ਦੀ ਕੇਸਾਂ ਦੀ ਬੇਅਦਬੀ ਕਰਦੇ ਆ ਨਾ, ਇਸ ਨੂੰ ਬੰਦ ਕਰ ਦਿਓ। ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਵਾਲ ਨਾ ਜਦੋਂ ਆਪਾਂ ਸਿਰ ਵਾਹੁਣੇ ਆ ਨਾ, ਵਾਲ ਕੋਈ ਉੜ ਵੀ ਜਾਂਦਾ ਸੀ ਨਾ, ਤਾਂ ਕਹਿੰਦੇ ਹੁੰਦੇ ਸੀ ਕਿ ਇਹ ਬਹੁਤ ਵੱਡਾ ਅਪਸ਼ਗਨ ਹੈ ਤੇ ਜਿਹੜੇ ਵਾਲ ਨੇ ਨਾ ਉੜ ਗਏ ਨਾ ਤਾਂ ਤੁਹਾਡਾ ਸਿਰ ਦਰਦ ਹੋਣੋਂ ਨਹੀਂ ਹਟਣਾ ਹੈਗਾ। ਕਹਿਣ ਤੋਂ ਉਹਨਾਂ ਦਾ ਭਾਵ ਸੀ ਕਿ ਬਈ ਤੁਸੀਂ ਵਾਲਾਂ ਦੀ ਬੇਅਦਬੀ ਨਾ ਕਰੋ। ਜਦੋਂ ਆਪਾਂ ਹਨਾ ਇਸ ਚੀਜ਼ ਦੀ ਜਿਹੜੀ ਆਪਾਂ ਨੂੰ ਕੁਦਰਤ ਨੇ ਬਖਸ਼ੀ ਹੈ, ਆਪਾਂ ਉਸ ਚੀਜ਼ ਦੀ ਬੇਅਦਬੀ ਕਰਦੇ ਆ ਨਾ, ਤਾਂ ਆਪਾਂ ਨੂੰ ਉਸ ਚੀਜ਼ ਦਾ ਫਲ ਭੋਗ ਕੇ ਆਪਾਂ ਹੀ ਖੁਦ ਰੁਲਦੇ ਫਿਰਦੇ ਹਾਂ। ਕੋਸ਼ਿਸ਼ ਕਰੋ ਕਿ ਤੁਸੀਂ ਇਹ ਚੀਜ਼ ਤੋਂ ਬਚ ਜਾਵੋ, ਕਿਉਂਕਿ ਇਹ ਉਹ ਜਿਹੇ ਪਾਪ ਨੇ ਜਿਹੜੇ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਬਸ ਕਰ ਦਿੰਦੇ ਹਾਂ। ਅਗਰ ਤੁਸੀਂ ਗੁਰਸਿੱਖ ਹੋ ਤਾਂ ਤੁਹਾਡੇ ਵਾਸਤੇ ਤਾਂ ਇਹ ਬਹੁਤ ਵੱਡਾ ਬਜਰਕ ਪਾਪ ਹੈ। ਅਗਰ ਤੁਸੀਂ ਇਹ ਕੰਮ ਕਰਦੇ ਹੋ ਤਾਂ ਤੁਸੀਂ ਅੱਜ ਤੋਂ ਹੀ ਇਸ ਕੰਮ ਨੂੰ ਬੰਦ ਕਰੋ, ਕਿਉਂਕਿ ਇਹ ਤੁਹਾਡੇ ਘਰ ਦੀਆਂ ਬਰਕਤਾਂ ਰੋਕਣ ਦੇ ਵਿੱਚ ਬਹੁਤ ਵੱਡਾ ਹੱਥ ਹੈ। ਫਿਰ ਤੁਸੀਂ ਕਹੋਗੇ ਵੀ ਭੈਣੇ ਜਿਹੜੇ ਵਾਲ ਨੇ ਅਸੀਂ ਉਹਨਾਂ ਦਾ ਕਰੀਏ ਕੀ? ਜਦੋਂ ਆਪਣੇ ਘਰ ਦੇ ਵਿੱਚ ਜਿਹੜੇ ਆਪਾਂ ਕੰਘੀ ਵਾਲੇ ਵਾਲ ਨੇ ਆਪਾਂ ਵਾਹੁਣੇ ਆ ਉਹਨਾਂ ਨੂੰ, ਤਾਂ ਤੁਸੀਂ ਉਹਨਾਂ ਨੂੰ ਕਿਸੇ ਵੀ ਸੁੱਚੇ ਬਰਤਨ ਦੇ ਵਿੱਚ ਰੱਖ ਕੇ ਉਹਨਾਂ ਨੂੰ ਤੁਸੀਂ ਅਗਨ ਭੇਟ ਕਰ ਦਿਓ। ਫਿਰ ਜਿਹੜੀ ਉਹਨਾਂ ਦੀ ਰਾਖ ਹੈ ਉਹਨੂੰ ਕਿਸੇ ਚੱਲਦੇ ਪਾਣੀ ਦੇ ਵਿੱਚ ਤੇਰ ਦਿਓ, ਜਾਂ ਫਿਰ ਤੁਸੀਂ ਉਹਨਾਂ ਨੂੰ ਇਕੱਠੇ ਕਰੋ, ਕਿਤੇ ਚੱਲਦੇ ਪਾਣੀ ਵਿੱਚ ਤੇਰੋਗੇ, ਕਿਉਂਕਿ ਵਾਲ ਇੱਕ ਅਜਿਹੇ ਹੁੰਦੇ ਨੇਗੇ ਕਿ ਇਹ ਗਲਦੇ ਨਹੀਂ ਹੈਗੇ।
ਸਭ ਤੋਂ ਮੇਨ ਇਹਦਾ ਇਹੀ ਚੀਜ਼ ਹੈ ਕਿ ਆਪਾਂ ਬੇਅਦਬੀ ਰੋਕਣ ਤੋਂ ਇਹਨਾਂ ਨੂੰ ਕਿਸੇ ਵਧੀਆ ਬਰਤਨ ਦੇ ਵਿੱਚ ਪਾ ਕੇ ਇਹਨਾਂ ਨੂੰ ਜਲਾ ਦਈਏ ਤੇ ਜਲਾ ਕੇ ਜਿਹੜੀ ਰਾਖ ਹੋਵੇਗੀ ਉਸ ਨੂੰ ਕਿਸੇ ਚਲਦੇ ਪਾਣੀ ਦੇ ਵਿੱਚ ਪਾ ਦਿਓ, ਚਾਹੇ ਤੁਸੀਂ ਆਪਣੇ ਖੇਤ ਵਗੈਰਾ ਵਿੱਚ ਮਿੱਟੀ ਵਿੱਚ ਦੱਬ ਦਿਓ। ਦੇਖੋ, ਇਹ ਗੱਲਾਂ ਨਾ ਹੈ ਬਹੁਤ ਛੋਟੀਆਂ ਨੇਗੀਆਂ, ਹੁੰਦਾ ਵੀ ਹਾਂ ਇਹ ਕੀ ਹੁੰਦਾ, ਇਹਦੇ ਨਾਲ ਹੁੰਦਾ, ਅਸੀਂ ਤਾਂ ਬਹੁਤ ਉਹ ਕਰਦੇ ਹਾਂ। ਪਰ ਅਗਰ ਤੁਸੀਂ ਇਸ ਚੀਜ਼ ਨੂੰ ਦੇਖੋਗੇ ਨਾ, ਜਿਹੜਾ ਬੰਦਾ ਤੁਹਾਡੇ ਘਰ ਦੇ ਆਸ ਗੁਆਂਢ ਤੁਹਾਡਾ, ਤੁਸੀਂ ਤੁਸੀਂ ਵੀ ਜਿਹੜਾ ਕੋਈ ਕੋਈ ਇਹ ਕੰਮ ਕਰਦੇ ਹੋ ਨਾ, ਤਾਂ ਤੁਸੀਂ ਇਸ ਚੀਜ਼ ਨੂੰ ਨੋਟ ਕਰਿਓ, ਇਹਨੂੰ ਬੰਦ ਕਰਕੇ ਦੇਖਿਓ ਤੇ ਤੁਹਾਡੇ ਘਰ ਦੇ ਵਿੱਚ ਕਿੰਨੀ ਬਰਕਤ ਹੋਵੇਗੀ ਤੇ ਜਿਹੜੀ ਇਹ ਚੀਜ਼ ਹੈਗੀ ਨਾ, ਤੇ ਤੁਹਾਡੇ ਘਰ ਦੀ ਕਿੰਨੀ ਬਰਕਤ ਇਹ ਖਤਮ ਕਰ ਰਹੀ ਹੈਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ।